ਪਿਛਲੇ 1.5-2 ਸਾਲਾਂ ਤੋਂ ਮੈਨੂੰ ਆਤੰਕਵਾਦੀਆਂ ਵੱਲੋਂ ਫੋਰਨ ਤੋਂ ਥ੍ਰੈਟ ਕਾਲ ਸੀਗੀਆਂ, ਜਿਨ੍ਹਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਨੂੰ ਨਿੱਜੀ ਅਫਸਰਾਂ ਵੱਲੋਂ ਸੁਰੱਖਿਆ ਕਰਮੀ ਮੇਰੇ ਨਾਲ ਤਾਇਨਾਤ ਕੀਤੇ। ਬੰਦਾ ਅੱਜ ਦੇ ਸਮੇਂ ਕਿੱਦਾਂ ਪਛਾਣਿਆ ਜਾਂਦਾ ਹੈ? ਆਪਣੇ ਸੋਸ਼ਲ ਮੀਡੀਆ ਤੋਂ ਉਹਦੀ ਕੀ ਮਾਨਸਿਕਤਾ ਹੈ। ਮੇਰੇ ਗਨਮੈਨ ਦੀ ਫੋਟੋ ਲਾਈ ਹੋਈ, ਜਿਹਦੇ ਵਿਰੁੱਧ ਅਸੀਂ ਹਮੇਸ਼ਾ ਆਤੰਕਵਾਦੀ ਆਵਾਜ਼ ਚੱਕੀ ਹੈ, ਉਹੀ ਮੇਰਾ ਸਿਪਾਹੀ ਜਿਹੜਾ ਮੇਰੀ ਰੱਖਿਆ ਕਰੂਗਾ, ਉਹ ਖਾਲਿਸਤਾਨ ਦਾ ਸਮਰਥਨ। ਜਿੱਦਣ ਕੋਈ ਰਾਸ਼ਟਰਵਾਦੀ ਤੇ ਹਿੰਦੂਵਾਦੀ ਅਫਸਰ ਆਊਗਾ, ਤੁਹਾਨੂੰ ਉਹ ਦੇ ਦਿੱਤਾ ਜਾਊਗਾ। ਮੇਰਾ ਇੱਕੋ ਸਵਾਲ ਸੀ ਕਿ ਸਰ, ਅਸੀਂ ਗਨਮੈਨਾਂ ਦੇ ਭੁੱਖੇ ਨਹੀਂ, ਸਾਨੂੰ ਚਾਹੀਦੇ ਹੈ। ਅਗਰ ਸਰਕਾਰ ਨੇ ਆਪ ਦਿੱਤਾ, ਆਪ ਲੈ ਲਿਆ, ਅਸੀਂ ਕੰਪਲੇਂਟ ਕਰਨ ਗਏ, ਸਾਡੀ ਸੁਣਵਾਈ ਨਹੀਂ ਹੋਈ। ਇਹਨਾਂ ਨੇ ਮੈਨੂੰ ਕਿਹਾ ਕਿ ਸਾਡੇ ਕੋਲ ਤਾਂ ਗਨਮੈਨ ਸਾਰੇ ਇਦਾਂ ਦੇ ਨੇ ਜੀ, ਅਸੀਂ ਨਹੀਂ ਦਿੰਦੇ, ਤੁਸੀਂ ਡੀਜੀਪੀ ਸਾਹਿਬ ਨੂੰ ਕਹਿ ਦਿਓ। ਬੱਸ ਸਟੈਂਡ ਦੇ ਬਾਹਰ ਦੀਆਂ ਪ੍ਰੋਪਰ ਪੁਲਿਸ ਕਰਮਚਾਰੀ ਪਹੁੰਚੇ, ਜਿਨ੍ਹਾਂ ਨੇ ਆ ਕੇ ਮੇਰਾ ਉੱਥੇ ਹਾਲ ਚਾਲ ਪੁੱਛਿਆ। ਡੀਐਸਪੀ ਸਾਹਿਬ, ਐਸਐਚਓ ਸਾਹਿਬ ਨੇ ਕਿਹਾ ਮੈਨੂੰ ਕਿ ਲਵੀਨ, ਤੁਸੀਂ ਆਰਾਮ ਕਰੋ। ਆ ਮੇਰਾ ਉਸ ਟਾਈਮ ਹਾਲ ਹੋਇਆ ਸੀ। ਬੰਦੇ ਨੂੰ ਅਰੈਸਟ ਕਰਨ ਲਈ ਰਾਉਂਡ ਅਪ ਮਿੰਟ ਲੱਗਦਾ ਸਰ। Ludhiana ਪ੍ਰਸ਼ਾਸਨ ਹੈ, Ludhiana ਹੈ। ਆ ਕਹਿੰਦੇ ਸਾਡੇ ਕੋਲ ਕੈਮਰੇ ਦੀ ਫੁਟੇਜ ਨਹੀਂ ਆਈ। ਬੱਸ ਸਟੈਂਡ ਦੇ ਬਾਹਰ ਹਿੱਟ ਹੋਇਆ, ਹਮਲਾ ਕੀਤਾ ਮੇਰੇ ਤੇ, ਤਾਂ ਵੀਡੀਓ ਆਪਾਂ ਨੂੰ ਕੋਈ ਆਈ ਨਹੀਂ। ਤਾਂ ਬੜੀ ਸ਼ਰਮ ਦੀ ਗੱਲ ਹੈ, ਤੁਸੀਂ ਕਿਹੜੇ ਜਵਾਬ ਕਰਦੇ ਪਏ ਹੋ? ਜੇ ਸਾਡੀ ਸੁਣਵਾਈ ਨਹੀਂ ਹੈਗੀ, ਤੁਸੀਂ ਆਹ ਦੇਖੋ ਕਿ ਆਮ ਜਨਤਾ ਕਿੱਥੇ ਜਾਂਦੀ ਹੋਊਗੀ। ਬੈਰੀ ਸਾਹਿਬ, ਕਿੰਨੀ ਹਰਾਸਮੈਂਟ ਹੈ ਆਮ ਜਨਤਾ ਲਈ। ਤੱਕ ਗਰਮ ਖਿਆਲੀਆਂ ਤੇ ਜਿਨ੍ਹਾਂ ਦੀ ਥ੍ਰੈਟਸ ਆਉਂਦੀਆਂ ਸੀਗੀਆਂ, ਜਿਨ੍ਹਾਂ ਦੀ ਕਾਲਸ ਆਉਂਦੀਆਂ, ਤੁਹਾਨੂੰ ਮੈਂ ਬਾਰ-ਬਾਰ ਕਹਿ ਰਿਹਾ, ਇੱਥੇ ਇੰਨੀਆਂ ਥ੍ਰੈਟਸ ਆਈਆਂ ਹੋਈਆਂ ਜਿਨ੍ਹਾਂ ਦਾ ਕੋਈ ਅੰਤ ਹੀ ਨਹੀਂ। ਨਹੀਂ, ਦੇਖੋ, ਆਹ ਕੰਮ ਪ੍ਰਸ਼ਾਸਨ ਦਾ ਹੈ। ਜੇ ਥ੍ਰੈਟ ਮੈਨੂੰ ਸੀਗੀ, ਮੈਨੂੰ ਗਨਮੈਨ ਦਿੱਤਾ, ਚਲੋ ਮੈਟਰ ਹੋਰ ਹੈ ਕਿ ਗਨਮੈਨ ਦੇਣਾ ਨਹੀਂ ਦੇਣਾ, ਲੈਣਾ ਵਾਪਸ ਲੈਣਾ, ਸਰਕਾਰਾਂ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈ। ਤੁਸੀਂ ਥ੍ਰੈਟ ਦੀ ਗੱਲ ਕੀਤੀ, ਥ੍ਰੈਟਸ ਤਾਂ ਮੈਨੂੰ ਸੀਗੀਆਂ, ਭਾਵੇਂ ਮਨੀ ਐਕਸਟੋਰਸ਼ਨ ਥ੍ਰੈਟ ਹੋਵੇ, ਜਾਨ ਤੋਂ ਮਾਰਨ ਥ੍ਰੈਟ ਹੋਵੇ, ਘਰ ਦੀ ਰੇਕੀ ਹੋਵੇ, ਰੇਕੀ ਮੇਰੇ ਘਰ ਦੀ ਤਿੰਨ ਤਿੰਨ ਵਾਰ ਹੋਈ ਹੈ।
ਪੰਜਾਬ ਦੇ Ludhiana ਵਿੱਚ ਪਿਛਲੇ ਸਾਲ ਇੱਕ ਘਟਨਾ ਘਟੀ ਸੀਗੀ ਇੱਕ ਨੌਜਵਾਨ ਦੇ ਨਾਲ। ਹਾਲਾਂਕਿ ਉਹਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮੈਂ ਆਪਣਾ ਦਫ਼ਤਰ ਤੋਂ ਘਰ ਵਾਪਸ ਜਾ ਰਿਹਾ ਸੀ ਅਤੇ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਮੇਰੇ ਤੇ ਹਮਲਾ ਕੀਤਾ ਗਿਆ ਵਾ। ਕਿਉਂ ਹਮਲਾ ਕੀਤਾ ਗਿਆ, ਕੀ ਕਾਰਨ ਆ ਹਮਲੇ ਦਾ, ਕਿਹਦੇ ਤੇ ਸਵਾਰ ਸੀਗਾ ਨੌਜਵਾਨ, ਕਿੰਨੇ ਵਜੇ ਦੀ ਘਟਨਾ ਹੋਏਗੀ ਰਾਤ ਨੂੰ, ਇਹ ਸਾਰੀ ਜਾਣਕਾਰੀ ਅਸੀਂ ਇਸ ਨੌਜਵਾਨ ਦੇ ਨਾਲ ਗੱਲਬਾਤ ਕਰਕੇ ਲਵਾਂਗੇ। ਹਾਲ ਇਸ ਵਕਤ ਮੇਰੇ ਨਾਲ ਉਹ ਨੌਜਵਾਨ ਮੌਜੂਦ ਹੈ। ਨਾਮ, ਪਤਾ ਸਭ ਕੁਝ ਪੁੱਛਦੇ ਹਨ। ਨਮਸਕਾਰ ਸਰ।
ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਪਹਿਲਾਂ ਤਾਂ ਮੈਂ ਸਾਰੇ Ludhiana Live ਦੇ ਸਰੋਤਿਆਂ ਦਾ ਧੰਨਵਾਦੀ ਹਾਂ ਜਿਹੜੇ ਸਾਨੂੰ ਦੇਖ ਰਹੇ ਨੇ।
ਜੀ ਸਰ, ਕੀ ਨਾਮ ਹੈ ਤੁਹਾਡਾ?
ਸਰ, ਮੈਂ ਲਵੀਨ ਤਾਂਗੜੀ, ਪੰਜਾਬ ਯੂਥ ਪ੍ਰਧਾਨ, ਅਖਿਲ ਭਾਰਤੀय ਸ਼ਿਵ ਸੈਨਾ ਰਾਸ਼ਟਰਵਾਦੀ ਗੁੜ ਮੰਡੀ ਤਾਂਗੜੀ ਗਰੁੱਪ ਵੱਲੋਂ। ਮੈਂ ਸਵਰਗੀ ਸ਼ੇਰੇ ਪੰਜਾਬ ਸ਼੍ਰੀ ਜਗਦੀਸ਼ ਤਾਂਗੜੀ ਦਾ ਵਾਰਿਸ ਹਾਂ, ਉਹਨਾਂ ਦਾ ਪੁੱਤ ਹਾਂ। ਅਸੀਂ ਸ਼ੁਰੂ ਤੋਂ ਪੰਜਾਬ ਦੇ ਵਿੱਚ ਜਦੋਂ ਖਾਲਿਸਤਾਨ ਦਾ ਜ਼ੋਰ ਸੀ, ਅਸੀਂ ਉਹਦਾ ਡਟ ਕੇ ਮੁਕਾਬਲਾ ਕੀਤਾ।
ਹਾਂਜੀ।
ਡਟ ਕੇ ਮੁਕਾਬਲਾ ਕੀਤਾ।
ਅੱਛਾ ਸਰ, ਕੀ ਹੋਇਆ ਕੀ ਸੀਗਾ? ਤੁਸੀਂ ਦੱਸ ਰਹੇ ਸੀ ਨਾ ਕਿ ਪਿਛਲੇ ਸਾਲ ਤੋਂ ਹੀ ਮੈਂ ਚੱਕਰ ਕੱਟ ਰਿਹਾ ਵਾਂ ਥਾਣਿਆਂ ਦੇ, ਕਚਹਿਰੀਆਂ ਦੇ। ਕੀ ਮਾਮਲਾ ਕੀ ਹੋਇਆ? ਤੁਸੀਂ ਉਸ ਪਿਛਲੇ ਸਾਲ ਰਾਤ ਦਰਮਿਆਨ ਕੌਣ ਉਹ ਵਿਅਕਤੀ ਸੀਗੇ, ਕੌਣ ਤੁਹਾਡੇ 'ਤੇ ਹਮਲਾ ਕਰਕੇ ਗਏ, ਕੀ ਮਾਮਲਾ ਸੀਗਾ ਤੇ ਤੁਹਾਡਾ ਕੰਮ ਕੀ ਹੈ?
ਸਰ, ਮੈਂ ਬੇਸਿਕਲੀ ਸ਼ਿਵ ਸੈਨਾ ਅਖਿਲ ਭਾਰਤੀ ਦਾ ਪੰਜਾਬ ਯੂਥ ਪ੍ਰਧਾਨ ਹੈ। ਸਾਡਾ ਹਮੇਸ਼ਾ ਤੇ ਸ਼ੁਰੂ ਤੋਂ ਹੀ ਸਾਡੇ ਸਵਰਗੀ ਸ਼ੇਰੇ ਪੰਜਾਬ ਸ਼੍ਰੀ ਜਗਦੀਸ਼ ਤਾਂਗੜੀ ਤੋਂ ਇੱਕੋ ਹੀ ਪੰਜਾਬ ਸਾਡਾ ਕੰਮ ਰਿਹਾ। ਅਸੀਂ ਹਮੇਸ਼ਾ ਖਾਲਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ, ਆਤੰਕਵਾਦ ਨੂੰ ਨਕੇਲ ਕੱਸੀ ਹੈ ਤੇ ਉਹਨਾਂ ਦੀ ਅਧੂਰੇ ਸੁਪਨਿਆਂ ਤੇ ਲਕਸ਼ਾਂ ਦੇ ਕਦਮਾਂ ਚੱਲਦਾ ਹੋਇਆ ਮੈਂ ਅੱਜ ਉਸ ਪਾਰਟੀ ਨੂੰ ਅੱਗੇ ਲੈ ਕੇ ਜਾ ਰਿਹਾ। ਪਿਛਲੇ 1.5-2 ਸਾਲਾਂ ਤੋਂ ਮੈਨੂੰ ਆਤੰਕਵਾਦੀਆਂ ਵੱਲੋਂ ਫੋਰਨ ਤੋਂ ਥ੍ਰੈਟ ਕਾਲ ਸੀਗੀਆਂ, ਜਿਨ੍ਹਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਨੂੰ ਨਿੱਜੀ ਅਫਸਰਾਂ ਵੱਲੋਂ ਸੁਰੱਖਿਆ ਕਰਮੀ ਮੇਰੇ ਨਾਲ ਤਾਇਨਾਤ ਕੀਤੇ ਗਏ। ਮੈਂ ਦਿਖਾਉਣਾ ਚਾਹੂੰਗਾ ਪੱਤਰਕਾਰ ਸਾਹਿਬ ਨੂੰ, ਬੈਰੀ ਸਾਹਿਬ, ਆ ਮੇਰੀਆਂ ਥ੍ਰੈਟ ਸੀਗੀਆਂ ਜਿਹੜੀਆਂ ਮੈਨੂੰ ਜਾਨੋਂ ਮਾਰਨ ਦੀਆਂ, ਮੇਰੇ ਘਰ ਦੀ ਰੇਕੀ ਤੱਕ ਇਹਨਾਂ ਲੋਕਾਂ ਨੇ ਕੀਤੀ ਤੇ ਜਿਹਨੂੰ ਦੇਖਦੇ ਹੋਏ ਮੁੱਖ ਅਫਸਰਾਂ ਨੇ ਮੈਨੂੰ ਆ ਸਾਡੀ ਰੇਕੀ ਦੀ ਕੰਪਲੇਂਟ ਜੋ ਕਿ ਸਦਰ ਦੇ ਵਿੱਚ ਚੱਲਦੀ ਪਈ ਹੈ ਬਸੰਤ ਚੌਂਕੀ ਦੇ ਵਿੱਚ, ਇਹਨੂੰ ਦੇਖਦੇ ਹੋਏ ਮੇਰੇ ਇਲਾਕੇ ਦੇ ਡੀਐਸਪੀ ਸਾਹਿਬ, ਏਟੀਸੀਪੀ ਸਾਹਿਬ ਨੇ ਮੈਨੂੰ ਸੁਰੱਖਿਆ ਕਰਮੀ ਮੇਰੇ ਨਾਲ ਤਾਇਨਾਤ ਕੀਤੇ ਵੱਡੇ ਅਫਸਰਾਂ ਦੇ ਹੁਕਮਾਂ ਦੇ ਕਹਿਣ ਤੇ। ਜਦੋਂ ਉਹ ਗਨਮੈਨ ਮੇਰੇ ਨਾਲ ਆਇਆ, ਉਹ ਗਨਮੈਨ ਦੇ ਮੈਨੂੰ ਹਾਲ ਚੱਲਣ ਠੀਕ ਨਹੀਂ ਲੱਗੇ। ਕਿਉਂ ਨਹੀਂ ਲੱਗੇ? ਕੋਈ ਉਹ ਮੇਰੇ ਨਾਲ ਗਲਤ ਨਹੀਂ ਸੀ, ਸਿਰਫ ਉਹਦੀ ਜਦੋਂ ਮੈਂ ਸੋਸ਼ਲ ਮੀਡੀਆ ਅਕਾਊਂਟ ਉਹਦਾ ਦੇਖਿਆ, ਬੰਦਾ ਅੱਜ ਦੇ ਸਮੇਂ ਕਿੱਦਾਂ ਪਛਾਣਿਆ ਜਾਂਦਾ ਆਪਣੇ ਸੋਸ਼ਲ ਮੀਡੀਆ ਤੋਂ, ਉਹਦੀ ਕੀ ਮਾਨਸਿਕਤਾ ਹੈ। ਮੇਰੇ ਗਨਮੈਨ ਦੀ ਫੋਟੋ ਲਾਈ ਹੋਈ, ਜਿਹਦੇ ਵਿਰੁੱਧ ਅਸੀਂ ਹਮੇਸ਼ਾ ਆਤੰਕਵਾਦ ਦੀ ਆਵਾਜ਼ ਚੱਕੀ ਹੈ, ਉਹੀ ਮੇਰਾ ਸਿਪਾਹੀ ਜਿਹੜਾ ਮੇਰੀ ਰੱਖਿਆ ਕਰੂਗਾ, ਉਹ ਖਾਲਿਸਤਾਨ ਦਾ ਸਮਰਥਨ। ਜਿਹਦੀ ਮੈਂ ਕੰਪਲੇਂਟ ਕਰਨ ਵੱਡੇ ਅਫਸਰਾਂ ਕੋਲ ਗਿਆ, ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਇੰਦਰਾ ਗਾਂਧੀ ਜੀ ਨੂੰ ਮਾਰਿਆ, ਬੇਅੰਤ ਸਿੰਘ ਜੀ ਤੇ ਹਮਲੇ ਹੋਏ, ਪਤਾ ਨਹੀਂ ਪੰਜਾਬ 'ਚ ਕਿੰਨੇ ਹੀ ਲੀਡਰ ਇਹਨਾਂ ਗਨਮੈਨਾਂ ਦੇ ਹੱਥ ਚੜ੍ਹੇ ਆ। ਮੈਂ ਇਹਨੂੰ ਅਨਸਿਕਿਉਰ ਹੋਇਆ ਤੇ ਮੈਂ ਵੱਡੇ ਅਫਸਰਾਂ ਕੋਲ ਗਿਆ, ਮੁੱਖ ਅਫਸਰਾਂ ਨੂੰ ਮੈਂ ਗੱਲ ਦੱਸੀ ਕਿ ਜਾਂ ਇੱਦਾਂ ਕਰਕੇ ਮੇਰਾ ਗਨਮੈਨ ਖਾਲਿਸਤਾਨੀ ਸੋਚਦਾ ਹੈ।
ਨਹੀਂ, ਜਦੋਂ ਤੁਹਾਡੇ 'ਤੇ ਹਮਲਾ ਹੋਇਆ ਤੇ ਉਦੋਂ ਤੁਹਾਡੇ ਨਾਲ ਗਨਮੈਨ ਸੀਗਾ ਮੌਜੂਦਾ?
ਤੇ ਨਹੀਂ, ਬਿਲਕੁਲ ਨਹੀਂ। ਮੈਂ ਉਹੀ ਗੱਲ ਦੱਸ ਰਿਹਾ, ਮੈਨੂੰ ਕਿਸੇ ਮੁੱਖ ਅਫਸਰਾਂ ਨੇ ਗੱਲ ਕਹੀ ਕਿ ਲਵੀਨ ਜੀ, ਸਾਡੇ ਕੋਲ ਤਾਂ ਸਾਰੀ ਹੀ ਫੋਰਸ ਖਾਲਿਸਤਾਨੀਆਂ ਦੀ ਹੈ, ਜਿੱਦਣ ਕੋਈ ਰਾਸ਼ਟਰਵਾਦੀ ਤੇ ਹਿੰਦੂਵਾਦੀ ਅਫਸਰ ਆਊਗਾ ਤੁਹਾਨੂੰ ਉਹ ਦੇ ਦਿੱਤਾ ਜਾਊਗਾ। ਮੇਰਾ ਇੱਕੋ ਸਵਾਲ ਸੀ ਕਿ ਸਰ, ਅਸੀਂ ਗਨਮੈਨਾਂ ਦੇ ਭੁੱਖੇ ਨਹੀਂ, ਸਾਨੂੰ ਚਾਹੀਦੇ ਹੈ। ਅਗਰ ਸਰਕਾਰ ਨੇ ਆਪ ਦਿੱਤਾ, ਆਪ ਲੈ ਲਿਆ। ਅਸੀਂ ਕੰਪਲੇਂਟ ਕਰਨਗੇ, ਸਾਡੀ ਸੁਣਵਾਈ ਨਹੀਂ ਹੋਈ। ਇਹਨਾਂ ਨੇ ਮੈਨੂੰ ਕਿਹਾ ਕਿ ਸਾਡੇ ਕੋਲ ਤਾਂ ਗਨਮੈਨ ਸਾਰੇ ਇੱਦਾਂ ਦੇ ਨੇ ਜੀ, ਅਸੀਂ ਨਹੀਂ ਦਿੰਦੇ, ਤੁਸੀਂ ਡੀਜੀਪੀ ਸਾਹਿਬ ਨੂੰ ਕਹਿ ਦਿਓ। ਤੇ ਆ ਵਿਦ ਕੰਪਲੇਂਟ ਮੈਂ ਸਾਰੇ ਪ੍ਰਸ਼ਾਸਨ ਨੂੰ ਦੇ ਚੁੱਕਾ ਹਾਂ, ਸੀਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਕਿ ਮੇਰੇ ਨਾਲ ਆਹ ਵੇਰਵਾ ਹੋਇਆ। ਵਿਦ ਇਨ ਪੂਰੇ ਪੂਰੇ 15-16 ਦਿਨਾਂ ਬਾਅਦ ਮੇਰੇ ਉੱਤੇ ਹਮਲਾ ਕੀਤਾ ਜਾਂਦਾ ਹੈ ਕਾਰ ਚਾਲਕਾਂ ਵੱਲੋਂ, ਜਿਹੜੇ ਮੈਂ ਨਹੀਂ ਜਾਣਦਾ ਕੌਣ ਸੀ, ਕਿਉਂਕਿ ਉਹ ਦੌਰਾਨ ਮੈਨੂੰ ਥ੍ਰੈਟ ਸੀ। ਥ੍ਰੈਟ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੇ ਇਲਾਕੇ ਦੇ ਅਫਸਰਾਂ ਨੇ ਮੈਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ, ਬਟ FIR ਕਿਉਂ ਨਹੀਂ ਹੋਈ, ਉਹਦਾ ਇੱਕ ਨਿੱਜੀ ਕਾਰਨ ਸੀ। ਮੈਂ ਤੁਹਾਨੂੰ ਵੀਡੀਓ ਦਿਖਾਉਣਾ ਚਾਹੂੰਗਾ ਉਸ ਦਿਨ ਦੀ, 17 ਜੁਲਾਈ ਦੀ 2024 ਦੀ, ਜਦੋਂ ਮੇਰੇ ਤੇ ਹਮਲਾ ਹੋਇਆ।
ਆਹ ਦੇਖੋ, ਆਹ ਉਸ ਰਾਤ ਦੀਆਂ ਫੋਟੋਜ਼ ਨੇ ਬੱਸ ਸਟੈਂਡ ਦੇ ਬਾਹਰ ਦੀਆਂ। ਪ੍ਰੋਪਰ ਪੁਲਿਸ ਕਰਮਚਾਰੀ ਪਹੁੰਚੇ, ਜਿਨ੍ਹਾਂ ਨੇ ਆ ਕੇ ਮੇਰਾ ਉੱਥੇ ਹਾਲ ਚਾਲ ਪੁੱਛਿਆ। ਡੀਐਸਪੀ ਸਾਹਿਬ, ਐਸਐਚਓ ਸਾਹਿਬ ਨੇ ਕਿਹਾ ਮੈਨੂੰ ਕਿ ਲਵੀ, ਤੁਸੀਂ ਆਰਾਮ ਕਰੋ। ਆਹ ਮੇਰਾ ਉਸ ਟਾਈਮ ਹਾਲ ਹੋਇਆ ਸੀ ਮੇਰਾ ਮੈਡੀਕਲ ਦਾ। ਮੈਂ 15 ਦਿਨ ਹਸਪੀਟਲਾਈਜ਼ ਰਿਹਾ, ਘਰੇ ਰਿਹਾ, ਮੈਡੀਕਲ ਟਰੀਟਮੈਂਟ ਲਿੱਤਾ। ਆਫਟਰ then ਜਦੋਂ ਮੈਂ ਆਪਣੀ ਆਵਾਜ਼ ਚੱਕਣ ਲਈ ਗਿਆ ਕਿ ਮੇਰੀ ਉਹ ਕਿਉਂ ਨਹੀਂ ਫੜੇ ਗਏ ਕਾਤਲ ਜਿਨ੍ਹਾਂ ਨੇ ਮੇਰੇ ਤੇ ਹਮਲਾ ਕੀਤਾ, ਉਹ ਤਾਂ ਮੈਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਆਏ ਸੀ। ਬਟ ਪ੍ਰਸ਼ਾਸਨ ਦੀ ਆਹ ਨਲਾਇਕੀ ਰਹੀ ਕਿ ਇਹਨਾਂ ਨੇ ਬੰਦੇ ਫੜਨਾ ਤਾਂ ਟਰੇਸ ਕਰਨ ਬੜੀ ਦੂਰ ਦੀ ਗੱਲ ਹੈ, ਇਹਨਾਂ ਨੇ ਕੋਸ਼ਿਸ਼ ਤੱਕ ਨਹੀਂ ਕੀਤੀ, ਨਾ ਕੋਸ਼ਿਸ਼ ਕੀਤੀ, ਨਾ ਇਹਨਾਂ ਨੇ ਕੋਈ ਅਨਨੋਨ ਪਰਸਨ ਦੇ ਉੱਪਰ FIR ਦਰਜ ਕੀਤੀ। ਮੈਂ ਇੱਕ ਸਾਲ 'ਚ ਡੀਐਸਪੀ ਸਾਹਿਬ ਕੋਲ, ਸੀਪੀ ਸਾਹਿਬ ਕੋਲ, ਡੀਜੀਪੀ ਸਾਹਿਬ ਤੱਕ ਸਭ ਨਾਲ ਗੁਹਾਰ ਲਾ ਕੇ ਦੇਖ ਲਈ। ਹੁਣ ਸਾਡੀ ਇੱਕੋ ਮੰਗ ਹੈ, ਪੂਰਾ ਇੱਕ ਸਾਲ ਹੋਣ ਨੂੰ ਆ ਗਿਆ, 17 ਜੁਲਾਈ, ਜੇ ਮੇਰੇ ਹਮਲਾਵਰਾਂ ਨੂੰ ਨਹੀਂ ਫੜਿਆ ਗਿਆ ਜਿਹੜੇ ਮੈਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਆਏ ਸੀ, ਮੈਂ 17 ਜੁਲਾਈ ਨੂੰ bus stand White House pump ਦੇ ਬਾਹਰ ਮਰਨ ਵਰਤ 'ਤੇ ਬੈਠੂੰਗਾ ਆਪਣੇ ਸਾਥੀਆਂ ਨਾਲ, ਜਿਹਦਾ ਜ਼ਿੰਮੇਦਾਰ ਪੰਜਾਬ ਪ੍ਰਸ਼ਾਸਨ ਹੋਊਗਾ, ਪੰਜਾਬ ਸਰਕਾਰ ਹੋਊਗੀ, ਪੰਜਾਬ ਪੁਲਿਸ ਹੋਊਗੀ। ਮੈਂ ਤਾਂ ਗੱਲ ਕਰਦਾ, ਆਪਾਂ ਕਿਹੜੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਹਾਂ ਭਾਈ ਸਾਹਿਬ? ਲੁਧਿਆਣੇ ਸ਼ਹਿਰ 'ਚ ਧੱਜੀਆਂ ਉਡਾ ਕੇ ਰੱਖਤੀਆਂ ਇਹਨਾਂ ਗੈਂਗਸਟਰਾਂ ਨੇ, ਇਹਨਾਂ ਖਾਲਿਸਤਾਨੀ ਉਗਰਵਾਦੀਆਂ ਨੇ, ਭਾਵੇਂ ਉਹ ਜਿਹੜੇ ਮਰਜ਼ੀ ਸੰਗਠਨ ਤੋਂ ਹੋਣ। ਮੇਰੇ ਕਹਿਣ ਦਾ ਮਕਸਦ ਹੈ ਕਿ ਲੁਧਿਆਣੇ 'ਚ ਰਹਿਣ ਵਾਲਾ ਵਿਅਕਤੀ ਅਗਰ ਸਾਡੇ ਵਰਗਾ ਹਿੰਦੂ ਨੇਤਾ, ਅਸੀਂ ਰੋਜ਼ ਥਾਣੇ, ਚੌਂਕੀ, ਕਚਹਿਰੀਆਂ ਜਾਂਦੇ ਹਾਂ, ਜੇ ਸਾਡੀ ਸੁਣਵਾਈ ਨਹੀਂ ਹੈਗੀ, ਤੁਸੀਂ ਆਹ ਦੇਖੋ ਕਿ ਆਮ ਜਨਤਾ ਕਿੱਥੇ ਜਾਂਦੀ ਹੋਊਗੀ। ਬੈਰੀ ਸਾਹਿਬ, ਕਿੰਨੀ ਹਰਾਸਮੈਂਟ ਹੈ ਆਮ ਜਨਤਾ ਲਈ। ਬੜਾ ਵੱਡਾ ਵਿਸ਼ੇ ਦੀ ਗੱਲ ਹੈ ਕਿ ਲੁਧਿਆਣੇ ਵਰਗਾ ਕਮਿਸ਼ਨਰੇਟ ਇਲਾਕਾ, ਜਿੱਥੇ ਇੰਨਾ ਵੱਡਾ ਉੱਥੇ VIP treatment, ਸਰਕਾਰਾਂ ਹੋਣ, ਸਰਕਾਰਾਂ ਦਰਬਾਰਾਂ, ਸੈਕਟਰੀਏਟ ਆਫਿਸ ਹੋਣ, ਮੈਜਿਸਟ੍ਰੇਟ ਹੋਵੇ, ਇੰਨਾ ਮਹਿਕਮਾ, ਇੰਨਾ ਪ੍ਰਸ਼ਾਸਨ ਹੈ, ਤੇ ਲੁਧਿਆਣੇ ਵਰਗੇ ਸ਼ਹਿਰ 'ਚ ਆਮ ਜਨਤਾ ਕਿੱਥੇ ਸਿਕਿਉਰ ਹੈ?
ਅੱਛਾ, ਕੋਈ ਯਾਰ ਦੋਸਤੀ 'ਚ ਵੀ ਲੜਾਈ ਝਗੜਾ ਹੋਇਆ ਹੋਗਾ, ਉਹਨੇ ਨਾ ਕਰਾਇਆ ਹੋਵੇ ਕੁਛ ਇੱਦਾਂ ਦਾ, ਕੁਛ ਇੱਦਾਂ ਸ਼ੱਕ ਹੈ ਕੋਈ?
ਨਹੀਂ ਦੇਖੋ ਆ ਤਾਂ ਨਹੀਂ ਬੈਰੀ ਸਾਹਿਬ, ਮੈਨੂੰ ਕੋਈ ਸ਼ੱਕ ਨਹੀਂ, ਮੈਨੂੰ ਕੋਈ ਸ਼ੱਕ ਨਹੀਂ ਬੈਰੀ ਸਾਹਿਬ।
ਕਿਸੇ ਸ਼ੱਕ ਹੈਗਾ ਕਿਸੇ ਯਾਰ ਦੋਸਤ?
ਮੈਂ ਸ਼ੱਕ ਦੀ ਤਨਾਹ ਕਿਉਂ ਹੋਊਗੀ? ਆਹ ਕੰਮ ਮੇਰਾ ਥੋੜ੍ਹੀ ਹੈ, ਆਹ ਕੰਮ ਤਾਂ ਪ੍ਰਸ਼ਾਸਨ ਦਾ। ਮੈਂ ਦੱਸ ਰਿਹਾ ਕਿ ਮੈਂ ਤਾਂ ਇੱਕੋ ਗੱਲ ਕਰ ਰਿਹਾ ਕਿ ਮੇਰਾ ਗਨਮੈਨ ਵਾਪਸ ਲਿੱਤਾ ਗਿਆ, ਵਾਪਸ ਲੈਣ ਤੋਂ ਤੁਰੰਤ 15 ਦਿਨਾਂ ਬਾਅਦ ਮੇਰੇ ਤੇ ਹਮਲਾ ਹੁੰਦਾ। ਮੈਂ ਤਾਂ ਪੁੱਛਣਾ ਚਾਹੁੰਦਾ ਡੀਐਸਪੀ ਸਾਹਿਬ, ਤੁਸੀਂ ਮੈਨੂੰ ਗਨਮੈਨ ਦਿੱਤਾ ਕਿਉਂ? ਕਿਉਂ ਦਿੱਤਾ?
ਸ਼ੱਕ ਕਿਹਦੇ ਤੇ ਤੁਹਾਨੂੰ?
ਸ਼ੱਕ ਗਰਮ ਖਿਆਲੀਆਂ ਤੇ, ਜਿਨ੍ਹਾਂ ਦੀ ਥ੍ਰੈਟਸ ਆਉਂਦੀਆਂ ਸੀਗੀਆਂ, ਜਿਨ੍ਹਾਂ ਦੀ ਕਾਲਸ ਆਉਂਦੀਆਂ। ਤੁਹਾਨੂੰ ਮੈਂ ਬਾਰ-ਬਾਰ ਕਹਿ ਰਿਹਾ, ਇੱਥੇ ਇੰਨੀਆਂ ਥ੍ਰੈਟਸ ਆਈਆਂ ਹੋਈਆਂ ਜਿਨ੍ਹਾਂ ਦਾ ਕੋਈ ਅੰਤ ਹੀ ਨਹੀਂ।
ਇਹ ਵੈਰੀਫਿਕੇਸ਼ਨ ਕਰਾਇਆ ਤੁਸੀਂ?
ਬਿਲਕੁਲ, ਆ ਤਾਂ ਮੈਂ ਅਫਸਰਾਂ ਨੂੰ ਕੰਪਲੇਂਟਾਂ ਦੇ ਚੁੱਕਿਆ ਜੀ। ਕੋਈ ਸੁਣਵਾਈ ਹੋਊਗੀ ਤਾਂ ਨਾ। ਇੱਥੇ ਤਾਂ ਜਾਨ ਤੋਂ ਮਾਰਨ ਤੋਂ ਹਮਲਾ ਹੋ ਗਿਆ, ਸੁਣਵਾਈ ਇਹਦੀ ਨਹੀਂ ਹੋਈ।
ਪਰਚਾ ਦਰਜ ਹੋਇਆ ਫਿਰ?
ਕੋਈ ਪਰਚਾ ਸਰ, ਇੱਕ ਸਾਲ ਹੋ ਗਿਆ ਬੈਰੀ ਸਾਹਿਬ ਧੱਕੇ ਮੈਨੂੰ ਖਾਂਦੇ।
FIR ਦਰਜ ਹੋਈ?
ਮੈਂ ਦੱਸ ਰਿਹਾ, ਧੱਕੇ ਖਾਂਦੇ, ਸਾਫ਼ ਕਹੂੰਗਾ, ਅਸੀਂ ਇੰਨਾ ਹਰਾਸ ਹੋਏ ਹਾਂ ਕਿ ਜਿਹਦਾ ਕੋਈ ਅੰਤ ਨਹੀਂ, ਇੱਕ ਸਾਲ ਤੋਂ।
ਹੁਣ ਤੁਸੀਂ ਕਿਸੇ ਨਾਲ ਕਮਿਸ਼ਨਰ ਨਾਲ ਗੱਲ ਕੀਤੀ?
ਹਾਂਜੀ, ਮੈਂ ਸੀਪੀ ਸਾਹਿਬ ਨੂੰ ਵੀ ਦੱਸ ਕੇ ਆਇਆ ਇਸ ਕੰਪਲੇਂਟ ਬਾਰੇ, ਪਰ ਚਲੋ ਅਫਸਰਾਂ ਨੇ ਆਪਣੇ ਲੈਵਲ ਤੇ ਕਾਰਵਾਈ ਕਰਨੀ ਹੁੰਦੀ ਹੈ ਜਦੋਂ ਅਫਸਰਾਂ ਦੇ ਕੋਲ ਸੂਚਿਤ ਸਮਾਂ ਹੋਊਗਾ। ਬਟ ਠੀਕ ਹੈ, ਮੈਨੂੰ ਵੀ ਇੱਕ ਸਾਲ ਹੋ ਗਿਆ, ਮੈਂ ਹੁਣ ਬਹੁਤ ਹਰਾਸ ਹੋ ਚੁੱਕਿਆ। ਮੈਂ ਇੱਕ ਮਨ ਬਣਾ ਲਿਆ, ਅਗਰ 17 ਜੁਲਾਈ ਨੂੰ ਪਰਚਾ ਨਹੀਂ ਹੁੰਦਾ ਦਰਜ ਸਾਲ ਪੂਰਾ ਹੋਣ ਤੋਂ ਪਹਿਲਾਂ, ਅਸੀਂ ਮਰਨ ਵਰਤ 'ਤੇ ਬੈਠਾਂਗੇ ਤੇ ਸ਼ਿਵ ਸੈਨਾ ਅਖਿਲ ਭਾਰਤੀ ਰਾਸ਼ਟਰਵਾਦੀ ਪੂਰੇ ਪੰਜਾਬ ਲੈਵਲ ਤੇ ਵਿਰੋਧ ਕਰੂਗੀ। ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਤੇ ਪ੍ਰਸ਼ਾਸਨ ਦੇ ਮੂਹਰੇ ਬੇਨਤੀ ਹੈ ਕਿ ਸਾਡੀ ਗਰੀਬਾਂ ਦੀ ਗੁਹਾਰ ਲਾਈ ਜਾਵੇ ਕਿ ਇੰਨਾ ਕਿਉਂ ਤੁਸੀਂ ਮਾੜਾ ਵਿਵਹਾਰ ਸਾਡੇ ਨਾਲ ਕਰ ਰਹੇ ਹੋ ਕਿ ਅਸੀਂ ਪੰਜਾਬ 'ਚ ਅੱਜ ਗੁਲਾਮ ਬਣ ਚੁੱਕੇ ਹਾਂ।
ਪੇਸ਼ਾ ਕੀ ਹੈ ਤੁਹਾਡਾ, ਕੀ ਕਰਦੇ ਹੈਗੇ ਤੁਸੀਂ?
ਮੈਂ ਵਪਾਰੀ ਹਾਂ ਜੀ, ਮੇਰੀ ਗੁੜ ਮੰਡੀ ਸ਼ਾਪ ਹੈ।
ਵਪਾਰੀਆਂ ਨੂੰ ਵੀ ਕਾਫੀ ਧਮਕੀਆਂ ਵਗੈਰਾ ਆਉਂਦੀਆਂ ਨੇ, ਉਹ ਕੀ ਉਸ ਰਿਗਾਰਡਿੰਗ ਤਾਂ ਨਹੀਂ ਤੁਹਾਨੂੰ ਕੀ ਇੱਦਾਂ ਦਾ ਵਾਰ ਕੀਤਾ ਗਿਆ ਤੁਹਾਡੇ 'ਤੇ?
ਬੈਰੀ ਸਾਹਿਬ, ਆਪਣੀ ਨੌਲੇਜ ਨਹੀਂ ਹੈ।
ਤੁਹਾਨੂੰ ਨਿਸ਼ਾਨਾ ਤਾਂ ਨਹੀਂ ਬਣਾਇਆ ਗਿਆ ਇੱਦਾਂ?
ਨਹੀਂ, ਦੇਖੋ, ਆਹ ਕੰਮ ਪ੍ਰਸ਼ਾਸਨ ਦਾ ਹੈ। ਜੇ ਥ੍ਰੈਟ ਮੈਨੂੰ ਸੀਗੀ, ਮੈਨੂੰ ਗਨਮੈਨ ਦਿੱਤਾ, ਚਲੋ ਮੈਟਰ ਹੋਰ ਹੈ ਕਿ ਗਨਮੈਨ ਦੇਣਾ ਨਹੀਂ ਦੇਣਾ, ਲੈਣਾ ਵਾਪਸ ਲੈਣਾ, ਸਰਕਾਰਾਂ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈ। ਤੁਸੀਂ ਥ੍ਰੈਟ ਦੀ ਗੱਲ ਕੀਤੀ, ਥ੍ਰੈਟਸ ਤਾਂ ਮੈਨੂੰ ਸੀਗੀਆਂ, ਭਾਵੇਂ ਮਨੀ ਐਕਸਟੋਰਸ਼ਨ ਥ੍ਰੈਟ ਹੋਵੇ, ਜਾਨ ਤੋਂ ਮਾਰਨ ਥ੍ਰੈਟ ਹੋਵੇ, ਘਰ ਦੀ ਰੇਕੀ ਹੋਵੇ। ਰੇਕੀ ਮੇਰੇ ਘਰ ਦੀ ਤਿੰਨ ਤਿੰਨ ਵਾਰ ਹੋਈ ਹੈ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ
ਕੋਈ ਪੁਖਤਾ ਸਬੂਤ ਹੈਗਾ ਤੁਹਾਡੇ ਕੋਲ ਜਿਹੜਾ ਤੁਸੀਂ ਕਹਿ ਰਹੇ ਹੋ ਰੇਕੀ ਹੋਈ ਹੈ?
ਹਾਂਜੀ, ਪ੍ਰੋਪਰ ਪ੍ਰਸ਼ਾਸਨ ਨੂੰ ਪਤਾ ਹੈ। 3 ਜੂਨ 2024 ਨੂੰ ਮੇਰੇ ਘਰ ਦੇ ਬਾਹਰ ਰੇਕੀ ਹੋਈ, ਪ੍ਰੋਪਰ ਅਫਸਰ ਆਏ, ਮੇਰੇ ਕੋਲ ਫੁਟੇਜਸ, ਵੀਡੀਓ ਸਭ ਨੇ। ਮੇਰੇ ਘਰ ਕਿਹੜੇ ਕਿਹੜੇ ਅਫਸਰ ਆਏ, ਆਪਾਂ ਦਿਖਾਵਾਂਗੇ ਜਦੋਂ ਲੋੜ ਪਊਗੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਆਹੀ ਮੰਗ ਹੈ ਕਿ 17 ਜੁਲਾਈ ਨੂੰ ਅਗਰ ਪਰਚਾ ਦਰਜ ਨਹੀਂ ਹੁੰਦਾ ਪੂਰਾ 1 ਸਾਲ ਪੂਰਾ ਹੋਣ ਤੇ, ਅਸੀਂ ਪੰਜਾਬ ਲੈਵਲ ਤੇ ਬੱਸ ਸਟੈਂਡ ਵਾਈਟ ਹਾਊਸ ਦੇ ਬਾਹਰ ਮੈਂ ਮਰਨ ਵਰਤ 'ਤੇ ਬੈਠੂੰਗਾ। ਸਾਡੀ ਇੱਕੋ ਇੱਕ ਮੰਗ ਆ, ਅਸੀਂ ਬੇਨਤੀ ਕਰਦੇ ਹਾਂ ਕਿ ਉਹ ਤੋਂ ਪਹਿਲਾਂ ਸਾਡਾ ਪਰਚਾ ਦਰਜ ਕਰ ਦਿੱਤਾ ਜਾਵੇ। ਮੈਂ ਪਰਸੋਂ ਵੀ ਜਾ ਕੇ ਆਇਆ ਇੰਚਾਰਜ ਸਾਹਿਬ ਕੋਲ, SHO ਸਾਹਿਬ ਕੋਲ, ਉਹ ਮੈਨੂੰ ਕਹਿੰਦੇ ਸੀ ਕਰਦੇ ਹਾਂ। ਮੈਂ ਕਿਹਾ ਸਰ, 365 ਦਿਨ ਹੋ ਗਏ, 10 ਸਾਲ ਨਾ ਲਾ ਦਿਓ ਪਰਚਾ ਕੱਟਣ ਲਈ। ਕਿ ਏਡੀ ਵੱਡੀ ਨਲਾਇਕੀ! ਇੱਕ ਪਾਸੇ ਅਗਰ ਕੋਈ ਬੰਦਾ ਨੋਮੀਨੇਟ ਹੁੰਦਾ ਆ, ਮਿੰਟ ਮਾਰਦੇ ਹੈ ਬੰਦੇ ਨੂੰ ਅਰੈਸਟ ਕਰਨ ਲਈ, ਰਾਊਂਡ ਅਪ ਮਿੰਟ ਲੱਗਦਾ। ਸਰ, Ludhiana ਪ੍ਰਸ਼ਾਸਨ ਹੈ, Ludhiana ਹੈ। ਆ ਕਹਿੰਦੇ ਸਾਡੇ ਕੋਲ ਕੈਮਰੇ ਦੀ ਫੁਟੇਜ ਨਹੀਂ ਆਈ। ਬੱਸ ਸਟੈਂਡ ਦੇ ਬਾਹਰ ਹਿੱਟ ਹੋਇਆ, ਹਮਲਾ ਕੀਤਾ ਮੇਰੇ ਤੇ, ਤਾਂ ਵੀਡੀਓ ਆਪਾਂ ਨੂੰ ਕੋਈ ਆਈ ਨਹੀਂ। ਤਾਂ ਬੜੀ ਸ਼ਰਮ ਦੀ ਗੱਲ ਹੈ, ਤੁਸੀਂ ਕਿਹੜੇ ਜਵਾਬ ਕਰਦੇ ਪਏ ਹੋ? ਇੱਥੇ ਤਾਂ ਰਾਊਂਡ ਅਪ ਮਿੰਟ ਤੋਂ ਪਹਿਲਾਂ ਹੁੰਦਾ ਭਾਜੀ। ਸਰ, ਕਿਹੜੀ ਕਿਹੜੀ ਟੀਮਾਂ ਲੁਧਿਆਣੇ ਬੈਠੀਆਂ ਮਹਿਕਮਿਆਂ ਦੀਆਂ, ਜਿਨ੍ਹਾਂ ਨੇ ਅਗਰ ਕੰਮ ਕਰਨਾ ਹੈ ਇਮਾਨਦਾਰੀ ਨਾਲ। ਕਰਪਸ਼ਨ ਹੀ ਸਰ ਇੰਨੀ ਕੁ ਜ਼ਿਆਦਾ ਆਪਣੇ ਮਹਿਕਮਿਆਂ ਦੇ ਵਿੱਚ, ਜਿਹਦਾ ਕੋਈ ਅੰਤ ਹੀ ਨਹੀਂ, ਕੋਈ ਅੰਤ ਨਹੀਂ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਕਿ ਜਲਦ ਤੋਂ ਜਲਦ ਪਰਚਾ ਕੀਤਾ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਮੈਂ ਤੁਹਾਡੇ Ludhiana Live ਦੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ, ਨਹੀਂ ਤਾਂ ਸਾਨੂੰ ਮਜਬੂਰ ਨਾ ਕਰੋ। ਇਸ 17 ਜੁਲਾਈ ਨੂੰ ਮਰਨ ਵਰਤ 'ਤੇ ਬੈਠਾਂਗੇ ਤੇ ਜਿੱਥੇ ਮੇਰੇ ਤੇ ਹਮਲਾ ਹੋਇਆ ਸੀ ਉਸੀ ਜਗ੍ਹਾ ਤੇ ਉਸੀ ਸਮੇਂ ਉੱਥੇ ਬੈਠਾਂਗੇ ਸਵੇਰੇ 12:30 ਵਜੇ। ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ।
ਬਿਲਕੁਲ, ਇਹ ਸਾਡੇ ਨਾਲ ਸੀਗੇ ਲਵੀਨ ਤਾਂਗੜੀ ਜੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਮਰਨ ਵਰਤ 'ਤੇ ਬੈਠਾਂਗੇ, ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਪ੍ਰਸ਼ਾਸਨ ਦੇ ਖਿਲਾਫ। ਤੇ ਇਹ ਪੇਸ਼ੇ ਤੋਂ ਵਪਾਰੀ ਨੇ ਤੇ ਅਖਿਲ ਭਾਰਤ ਸ਼ਿਵ ਸੈਨਾ ਰਾਸ਼ਟਰਵਾਦੀ ਦੇ ਯੂਥ ਪ੍ਰੈਜ਼ੀਡੈਂਟ ਨੇ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਮੈਂ ਪਿਛਲੇ ਸਾਲ 17 ਜੁਲਾਈ ਦੇਰ ਰਾਤ ਦਰਮਿਆਨ ਇੱਥੋਂ ਆਪਣੇ ਦਫ਼ਤਰ ਤੋਂ ਨਿਕਲਿਆ 9, 9:30 ਵਜੇ, 10 ਵਜੇ, ਤੇ ਆਪਣੇ ਘਰ ਵੱਲ ਜਾ ਰਿਹਾ ਸੀਗਾ ਤੇ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਮੇਰੇ 'ਤੇ ਵਾਰ ਕੀਤਾ ਜਾਂਦਾ ਵਾ। ਹਾਲਾਂਕਿ ਚਰਚਾ ਦਾ ਵਿਸ਼ਾ ਵਾ ਕਿ ਪ੍ਰਸ਼ਾਸਨ ਨੇ ਹਜੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ, ਪ੍ਰਸ਼ਾਸਨ ਨੇ ਹਜੇ ਤੱਕ ਉਹ ਬੰਦਿਆਂ ਨੂੰ ਕਿਉਂ ਨਹੀਂ ਲੱਭਿਆ। ਇਹ ਬੜੇ ਵੱਡੇ ਸਵਾਲ ਜਿਹੜੇ ਕੀ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ ਖੜੇ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਹਾਲਾਂਕਿ ਉਹਨਾਂ ਦੇ ਲਵੀਨ ਤਾਂਗੜੀ ਦੇ ਵੱਲੋਂ ਕਿਹਾ ਵੀ ਜਾ ਰਿਹਾ ਹੈ ਕਿ ਮੈਂ ਲਗਾਤਾਰ ਚੱਕਰ ਕੱਟਦੇ ਹੋ ਗਏ 365 ਦਿਨ ਹੋ ਗਏ ਮੈਨੂੰ ਪ੍ਰਸ਼ਾਸਨ ਦੇ ਗੇੜੇ ਮਾਰਦੇ ਹੋਏ, ਪਰ ਕੋਈ ਵੀ ਉਕਤਾ ਸਬੂਤ ਪ੍ਰਸ਼ਾਸਨ ਦੇ ਵੱਲੋਂ ਹਜੇ ਤੱਕ ਨਹੀਂ ਲੱਭਿਆ ਗਿਆ ਵਾ। ਹਾਲਾਂਕਿ ਮੈਨੂੰ ਇੱਕ ਗਨਮੈਨ ਵੀ ਅਲਾਟਮੈਂਟ ਕੀਤਾ ਗਿਆ ਸੀਗਾ, ਪਰ ਮੈਨੂੰ ਉਸ ਤੋਂ ਖਤਰਾ ਸੀਗਾ ਤੇ ਮੈਂ ਉਹਨਾਂ ਨੂੰ ਵਾਪਸ ਦੇ ਆਇਆ ਸੀਗਾ। ਤੇ ਉਸ ਤੋਂ ਬਾਅਦ ਵੀ ਜਿਹੜਾ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਫਿਰ ਤੋਂ ਮੈਂ ਬਾਰ-ਬਾਰ ਚੱਕਰ ਕਰਦਾ ਰਿਹਾ, ਪਰ ਮੇਰੀ ਕੋਈ ਵੀ ਸੁਣਵਾਈ ਜਿਹੜੀ ਕੀ ਹੈ Ludhiana ਪੁਲਿਸ ਨੇ ਨਹੀਂ ਸੁਣੀ ਹੈ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਵੇਗਾ ਇਹਨਾਂ ਦੇ ਵੱਲੋਂ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਵੱਲੋਂ, ਕੀ ਇਹਨਾਂ ਦਾ ਹੱਲ ਹੋਵੇਗਾ, ਨਹੀਂ ਹੋਵੇਗਾ, ਇਹ ਚਰਚਾ ਦਾ ਵਿਸ਼ਾ ਜਿਹੜਾ ਕੀ ਹੈ ਬਣਦਾ ਹੋਇਆ ਨਜ਼ਰ ਆ ਰਿਹਾ ਵਾ। ਤੇ ਹੁਣ ਆਉਣ ਵਾਲੇ ਸਮੇਂ ਦੇਖਣਾ ਹੈਗਾ ਕਿ ਪੁਲਿਸ ਉਸ ਮੁਲਜ਼ਮਾਂ ਨੂੰ ਜਲਦ ਤੋਂ ਜਲਦ ਪਕੜੇਗੀ ਕਿ ਨਹੀਂ ਪਕੜੇਗੀ, ਕਿਉਂਕਿ ਸਾਲ ਹੋ ਗਿਆ ਵਾ, ਬੜਾ ਲੰਬਾ ਸਮਾਂ ਹੋ ਗਿਆ ਇਸ ਚੀਜ਼ ਨੂੰ ਕਿ ਕਿਸ ਤਰ੍ਹਾਂ ਲੱਭੇਗੀ। ਇਹ ਵੀ ਇੱਕ ਚੈਲੰਜ ਜਿਹੜਾ ਕੀ ਹੈ ਬਣਦਾ ਹੋਇਆ ਨਜ਼ਰ ਆ ਰਿਹਾ ਪੰਜਾਬ ਪੁਲਿਸ ਦੇ ਉੱਤੇ। ਤੇ ਹੁਣ ਇਹ 17 ਜੁਲਾਈ ਜਾਂ 18 ਜੁਲਾਈ ਨੂੰ ਹੀ ਦੇਖਣਾ ਹੋਏਗਾ ਕਿ ਪੁਲਿਸ ਕਿਸ ਤਰ੍ਹਾਂ ਉਸ ਮੁਲਜ਼ਮਾਂ ਨੂੰ ਫੜਦੀ ਹੈ। ਜੁੜੇ ਰਹੋ Ludhiana Live ਦੇ ਨਾਲ, ਯੁਵਮ ਬਿਊਰੋ ਰਿਪੋਰਟ, ਧੰਨਵਾਦ।